ਇਹਨੂੰ ਪਤਾ ਸੀ ਕਿ ਮੈਂ ਇਹ ਕੰਮ ਜਿਹੜਾ ਮਾੜਾ ਕੀਤਾ, ਟਾਈਮ ਇਹਨੇ ਜਾਣ ਕੇ ਕੱਢਿਆ ਤਾਂ ਕਿ ਮੈਂ ਵੋਟਾਂ ਦੇ ਵੇਲੇ ਅੰਦਰ ਜਾਵਾਂ ਤੇ ਲੋਕਾਂ ਦੇ ਵਿੱਚ ਹਮਦਰਦੀ ਮੇਰੇ ਪ੍ਰਤੀ ਵਧੀਆ ਹੋਵੇ ਤੇ ਮੈਂ ਚੰਗੀਆਂ ਵੋਟਾਂ ਲੈ ਜਾਵਾਂ, ਕਿਉਂਕਿ ਭ੍ਰਿਸ਼ਟਾਚਾਰ ਤਾਂ ਹੋਇਆ। ਜੇ ਭ੍ਰਿਸ਼ਟਾਚਾਰ ਨਹੀਂ ਹੋਇਆ ਹੁੰਦਾ ਤਾਂ ਈਡੀ ਸਾਹਮਣੇ ਪੇਸ਼ ਹੁੰਦਾ ਤਾਂ ਇਹ ਗ੍ਰਿਫਤਾਰ ਨਹੀਂ ਹੋ ਸਕਦਾ ਸੀ। ਇਹਦਾ ਮਤਲਬ ਇਹ ਹੋਈ, ਪੰਜਾਬ ਦੇ ਵਿੱਚ ਜਿੰਨੇ ਪਰਚੇ ਹੋ ਰਹੇ ਨੇ ਜਾਂ ਜਿਹੜੇ ਵੀ ਲੋਕ ਭਗਵੰਤ ਮਾਨ ਜੀ ਕਹਿੰਦੇ ਨੇ ਕਿ 300 ਬੰਦੇ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜ ਦਿੱਤੇ, ਇਹ ਫਿਰ ਪੰਜਾਬ ਵਿੱਚ ਭਗਵੰਤ ਮਾਨ ਨੇ ਵੀ ਇੱਦਾਂ ਹੀ ਕੀਤਾ। ਇਹਨਾਂ ਨੇ ਗਲਤ ਨੀਤੀ ਬਣਾ ਕੇ ਬਹੁਤ ਮੋਟਾ ਪੈਸਾ ਇਕੱਠਾ ਕੀਤਾ। ਆਮ ਪਾਰਟੀ ਜਿਹੜੀ ਹੈ, ਇਮਾਨਦਾਰ ਪਾਰਟੀ ਨਹੀਂ ਹੈ। ਜਿਹੜਾ ਅੱਗੇ ਕੰਮ 10-20 ਹਜ਼ਾਰ 'ਚ ਹੁੰਦਾ ਸੀ, ਉਹ ਲੱਖ 2 ਲੱਖ ਵਿੱਚ ਹੁੰਦਾ। ਬਿਨਾਂ ਪੈਸਿਆਂ ਤੋਂ ਕੋਈ ਤੁਹਾਡਾ ਕੰਮ ਨਹੀਂ ਹੋਣਾ। ਸ਼ਰੇਆਮ ਪੈਸੇ ਲੈ ਰਹੇ ਨੇ। ਕਹਿੰਦੇ ਜੀ ਨਸ਼ਾ ਖਤਮ ਕਰ ਦਾਂਗੇ, ਸਾਨੂੰ ਇੱਕ ਮਹੀਨਾ ਦਿਓ, 2 ਮਹੀਨੇ ਦਿਓ। 2-2.5 ਸਾਲ ਹੋ ਚੁੱਕੇ ਨੇ, ਨਸ਼ਾ ਅੱਗੇ ਨਾਲੋਂ ਬਹੁਤ ਜ਼ਿਆਦਾ ਵਧਿਆ। ਪੰਜਾਬ ਦੇ ਵਿੱਚ ਵਪਾਰ ਘਟਿਆ। ਰੀਜਨ ਕੀ ਹੈ? ਅੱਜ ਕੌਂਸਲ ਦੀਆਂ ਵੋਟਾਂ ਕਿਉਂ ਨਹੀਂ ਪੈ ਰਹੀਆਂ? ਤਾਂ ਹੀ ਕੌਂਸਲ ਦੀਆਂ ਵੋਟਾਂ ਲੇਟ ਕਰਦੇ ਜਾ ਰਹੇ ਨੇ। ਇਹਨਾਂ ਨੂੰ ਪਤਾ ਨਹੀਂ ਸਾਨੂੰ ਲੋਕਾਂ ਨੇ ਸਾਨੂੰ ਚੁਣਨਾ ਨਹੀਂ ਹੈਗਾ, ਸ਼ਾਇਦ ਲੋਕ ਭੁੱਲ ਜਾਣ, ਥੋੜ੍ਹਾ ਲੇਟ ਕਰਾ ਦਈਏ। ਅੱਜ ਉਹਨਾਂ ਦਾ ਨੰਬਰ ਹੈ, ਕੱਲ੍ਹ ਨੂੰ ਇਹਨਾਂ ਦਾ ਨੰਬਰ ਆ ਜਾਊਗਾ, ਕਿਉਂਕਿ ਉਹੀ ਨੀਤੀ, ਸ਼ਰਾਬ ਦੀ ਪਾਲਿਸੀ ਜਿਹੜੀ ਹੈ ਦਿੱਲੀ ਦੇ ਵਿੱਚ ਹੈ, ਉਹੀ ਪੰਜਾਬ 'ਚ ਲਾਗੂ ਹੋਈ ਹੈ।
ਕੀ ਲੱਗਦਾ ਕਿ ਕੇਜਰੀਵਾਲ ਨੂੰ ਹੁਣ ਨੈਤਿਕਤਾ ਦੇ ਆਧਾਰ ਤੇ ਇਸਤੀਫਾ ਦੇ ਦੇਣਾ ਚਾਹੀਦਾ ਜਾਂ ਜੇਲ੍ਹ ਦੇ ਵਿੱਚੋਂ ਹੀ ਸਰਕਾਰਾਂ ਫਿਰ ਹੁਣ ਚੱਲਣਗੀਆਂ?
ਕਿਉਂਕਿ ਜੇ ਪੰਜਾਬ ਬਚਾਉਣਾ ਅੱਜ ਦੀ ਡੇਟ ਦੇ ਵਿੱਚ, ਤਾਂ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਗੱਠਜੋੜ ਹੋਣਾ ਬਹੁਤ ਜ਼ਰੂਰੀ ਹੈ।
ਸਤਿ ਸ਼੍ਰੀ ਅਕਾਲ, City Home News ਦੇਖ ਰਹੇ ਹੋ, ਤੁਹਾਡੇ ਨਾਲ ਮੈਂ ਜਸਪ੍ਰੀਤ। ਦਿੱਲੀ ਸ਼ਰਾਬ ਘੁਟਾਲੇ ਦੇ ਮਾਮਲੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਈਡੀ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਉਸ ਤੋਂ ਬਾਅਦ ਉਹਨਾਂ ਨੂੰ ਚਰਚਾ ਲਈ ਉਹਨਾਂ ਨੂੰ ਰਿਮਾਂਡ ਤੇ ਜਿਹੜਾ ਲਿੱਤਾ ਗਿਆ 28 ਤਰੀਕ ਤੱਕ, ਤੇ ਹੁਣ ਉਹਨਾਂ ਦੇ ਜਿਹੜੀ ਆਮ ਆਦਮੀ ਪਾਰਟੀ ਦੀ ਛਵੀ ਹੈ, ਉਹ ਕਿਤੇ ਨਾ ਕਿਤੇ ਡਗਮਗਾਉਂਦੀ ਹੋਈ ਨਜ਼ਰ ਆ ਰਹੀ ਹੈ। ਇਸੇ ਬਾਬਤ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਵਿਨੋਦ ਜੈਨ ਜੀ। ਸਤਿ ਸ਼੍ਰੀ ਅਕਾਲ ਸਰ।
ਠੀਕ ਹੈ।
ਕੀ ਹਾਲ ਚਾਲ ਸਰ?
ਬਹੁਤ ਵਧੀਆ ਜੀ।
ਸਰ, ਕਿਵੇਂ ਦੇਖਦੇ ਹੋ ਈਡੀ ਵੱਲੋਂ ਜਿਹੜੀ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ, ਉਹਨੂੰ ਕਿੱਦਾਂ ਦੇਖਦੇ ਹੋ?
ਈਡੀ ਨੇ ਕਾਫੀ ਵਾਰ ਉਹਨਾਂ ਨੂੰ ਸੰਮਨ ਕੱਢੇ, ਪਰ ਭਗਵੰਤ ਮਾਨ ਜੀ ਦੇ ਜਿਹੜੇ ਹੈੱਡ ਨੇ ਕੇਜਰੀਵਾਲ ਜੀ, ਉਹਨਾਂ ਨੇ ਬੜਾ ਜ਼ੋਰ ਲਾ ਕੇ ਟਾਈਮ ਕੱਢਿਆ ਤਾਂ ਕਿ ਵੋਟਾਂ ਤੋਂ ਪਹਿਲਾਂ ਮੈਂ ਆਪਣੀ ਗ੍ਰਿਫਤਾਰੀ ਦੇਵਾਂ, ਕਿਉਂਕਿ ਇਹਨੂੰ ਪਤਾ ਸੀ ਕਿ ਗ੍ਰਿਫਤਾਰ ਮੈਨੂੰ ਕਰਨਾ, ਕਿਉਂਕਿ ਅਸੀਂ ਗਲਤ ਕੰਮ ਕੀਤਾ, ਭ੍ਰਿਸ਼ਟਾਚਾਰ ਹੋਇਆ ਬਹੁਤ ਵੱਡਾ। ਇਹ ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਚੁੱਕਿਆ, ਕਿਉਂਕਿ ਇਹਨਾਂ ਦੇ ਪਹਿਲਾਂ ਵੀ ਚਾਰ ਲੋਕ ਜੇਲ੍ਹ ਵਿੱਚ ਨੇ। ਤੇ ਇਸ ਕਰਕੇ ਇਹਨਾਂ ਨੇ ਕਾਫੀ ਟਾਈਮ ਕੱਢਣ ਦੀ ਕੋਸ਼ਿਸ਼ ਕੀਤੀ ਤੇ ਟਾਈਮ ਕੱਢਿਆ ਤੇ ਹੁਣ ਵੋਟਾਂ ਨੇੜੇ ਨੇ ਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨੂੰ ਪਤਾ ਸੀ ਕਿ ਮੈਂ ਇਹ ਕੰਮ ਜਿਹੜਾ ਮਾੜਾ ਕੀਤਾ, ਟਾਈਮ ਇਹਨੇ ਜਾਣ ਕੇ ਕੱਢਿਆ ਤਾਂ ਕਿ ਮੈਂ ਵੋਟਾਂ ਦੇ ਵੇਲੇ ਅੰਦਰ ਜਾਵਾਂ ਤੇ ਲੋਕਾਂ ਦੇ ਵਿੱਚ ਹਮਦਰਦੀ ਮੇਰੇ ਪ੍ਰਤੀ ਵਧੀਆ ਹੋਵੇ ਤੇ ਮੈਂ ਚੰਗੀਆਂ ਵੋਟਾਂ ਲੈ ਜਾਵਾਂ।
ਲੱਗਦਾ ਹੈ ਕਿ ਜਿਹੜੇ ਈਡੀ ਵੱਲੋਂ ਪਹਿਲੇ 8-9 ਸੰਮਨ ਭੇਜੇ ਗਏ ਹੈ, ਤੇ ਅਗਰ ਕੇਜਰੀਵਾਲ ਸਾਹਿਬ ਪਹਿਲੇ ਚਲੇ ਜਾਂਦੇ ਪੁੱਛਗਿੱਛ ਲਈ ਤੇ ਇੰਨਾ ਵੱਡਾ ਬਵਾਲ ਖੜਾ ਨਾ ਹੁੰਦਾ?
ਉਹ ਤਾਂ ਜੇ ਪਹਿਲਾਂ ਚਲੇ ਜਾਂਦੇ ਤਾਂ ਪਹਿਲਾਂ ਈਡੀ ਨੇ ਗ੍ਰਿਫਤਾਰ ਕਰ ਲੈਣਾ ਸੀ, ਕਿਉਂਕਿ ਭ੍ਰਿਸ਼ਟਾਚਾਰ ਤਾਂ ਹੋਇਆ। ਜੇ ਭ੍ਰਿਸ਼ਟਾਚਾਰ ਨਹੀਂ ਹੋਇਆ ਹੁੰਦਾ ਤਾਂ ਈਡੀ ਸਾਹਮਣੇ ਪੇਸ਼ ਹੁੰਦਾ ਤਾਂ ਇਹ ਗ੍ਰਿਫਤਾਰ ਨਹੀਂ ਹੋ ਸਕਦਾ ਸੀ। ਪਰ ਜੇ ਇਹਨੇ ਕੋਈ ਇਦਾਂ ਦਾ ਕੰਮ ਕੀਤਾ ਤਾਂ ਹੀ ਉਹ ਡਰ ਰਿਹਾ ਸੀ। ਪਹਿਲਾਂ ਵੀ ਲੋਕ ਜੇਲ੍ਹ ਵਿੱਚ ਜਾ ਚੁੱਕੇ ਨੇ, ਜਿਹੜੇ ਕਿ ਆਮ ਪਾਰਟੀ ਦੇ ਲੋਕ ਨੇ, ਚਾਹੇ ਮਨੀਸ਼ ਸਿਸੋਦੀਆ ਜੀ ਨੇ, ਚਾਹੇ ਉਹ ਸੰਜੇ ਜੀ ਨੇ, ਕਿਉਂਕਿ ਉਹਨਾਂ ਨੇ ਕੋਈ ਨਾ ਕੋਈ ਗਲਤ ਕੰਮ ਕੀਤਾ ਤਾਂ ਹੀ ਗਏ। ਇਦਾਂ ਨਹੀਂ ਹੋ ਸਕਦਾ ਕਿ ਬਿਨਾਂ ਕੋਈ ਕੰਮ ਕੀਤੇ ਤੋਂ ਸਰਕਾਰ ਉਹਨਾਂ ਨੂੰ ਜੇਲ੍ਹ ਭੇਜ ਦੇਵੇ, ਕਿਉਂਕਿ ਸਰਕਾਰ ਦੇ ਹੱਥ ਵਿੱਚ ਨਹੀਂ ਹੁੰਦਾ ਇਹ ਸਾਰਾ ਕੰਮ। ਕੋਰਟ ਦਾ ਹੁੰਦਾ, ਹਾਈ ਕੋਰਟ ਦਾ ਹੁੰਦਾ, ਸੁਪਰੀਮ ਕੋਰਟ ਦਾ ਹੁੰਦਾ। ਜਿਹਨੇ ਕੋਰਟਾਂ ਨੇ, ਉਹਦੇ ਵਿੱਚ ਕੋਈ ਬੰਦਾ, ਰਾਜਨੀਤੀ ਲੋਕ ਧੱਕਾ ਨਹੀਂ ਕਰ ਸਕਦੇ।
ਪਰ ਆਮ ਆਦਮੀ ਪਾਰਟੀ ਤਾਂ ਇਲਜ਼ਾਮ ਲਗਾਉਂਦੀ ਹੈ ਕਿ ਈਡੀ ਮਤਲਬ ਬੀਜੇਪੀ, ਸਿੱਧੇ ਤੌਰ ਤੇ ਇਲਜ਼ਾਮਬਾਜ਼ੀ ਕਰ ਰਹੀ ਹੈ।
ਇਹਦਾ ਮਤਲਬ ਇਹ ਹੋਇਆ ਪੰਜਾਬ ਦੇ ਵਿੱਚ ਜਿੰਨੇ ਪਰਚੇ ਹੋ ਰਹੇ ਨੇ ਜਾਂ ਜਿਹੜੇ ਵੀ ਲੋਕ ਭਗਵੰਤ ਮਾਨ ਜੀ ਕਹਿੰਦੇ ਨੇ ਕਿ 300 ਬੰਦੇ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜ ਦਿੱਤੇ, ਇਹ ਫਿਰ ਪੰਜਾਬ ਵਿੱਚ ਭਗਵੰਤ ਮਾਨ ਨੇ ਵੀ ਇਦਾਂ ਹੀ ਕੀਤਾ। ਜੇ ਉਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਤਾਂ ਉਹ ਜੇਲ੍ਹ ਗਏ ਨੇ। ਇਸ ਕਰਕੇ ਇਹ ਨਹੀਂ ਹੋ ਸਕਦਾ ਕਿ ਕੇਜਰੀਵਾਲ ਜੀ ਨੇ ਕੁਝ ਕੀਤਾ ਨਾ ਹੋਵੇ ਤੇ ਉਹਨੂੰ ਜੇਲ੍ਹ ਭੇਜ ਦਿੱਤਾ ਜਾਵੇ, ਇਦਾਂ ਨਹੀਂ ਹੋ ਸਕਦਾ। ਉਹਨਾਂ ਨੇ ਜਿਹੜੀ ਨੀਤੀ ਬਣਾਈ ਸੀ ਇਹ ਸ਼ਰਾਬ ਦੀ, ਇਹਦੇ ਵਿੱਚ ਬਹੁਤ ਵੱਡਾ ਇਹਨਾਂ ਨੇ ਘੁਟਾਲਾ ਕੀਤਾ। ਇਹਨਾਂ ਨੇ ਬਣਾਈ ਇਸੇ ਤਰ੍ਹਾਂ ਸੀ ਕਿ ਬਹੁਤ ਰੁਪਈਆ ਇਕੱਠਾ ਹੋ ਜਾਵੇ, ਕਿਉਂਕਿ ਇਹਨੂੰ ਲੱਗਿਆ, ਇਹਨੂੰ ਇਹ ਨਹੀਂ ਪਤਾ ਸੀ ਕਿ ਲੋਕਾਂ ਨੂੰ ਪਤਾ ਲੱਗ ਜਾਏਗਾ ਜਾਂ ਦੂਜੀ ਸਰਕਾਰ ਜਿਹੜੀ ਬੈਠੀ ਹੈ ਉਹਨਾਂ ਨੂੰ ਪਤਾ ਲੱਗ ਜਾਏਗਾ। ਇਹਨਾਂ ਨੂੰ ਉਮੀਦ ਨਹੀਂ ਸੀ ਵੀ ਅਸੀਂ ਇਦਾਂ ਕੰਮ ਕਰਾਂਗੇ। ਇਹਨਾਂ ਨੇ ਗਲਤ ਨੀਤੀ ਬਣਾ ਕੇ ਬਹੁਤ ਮੋਟਾ ਪੈਸਾ ਇਕੱਠਾ ਕੀਤਾ। ਇਹਦੇ ਵਿੱਚ ਤੁਸੀਂ ਦੇਖੋ, ਹੁਣੇ ਅੰਨਾ ਜੀ ਬੈਠੇ ਨੇ, ਜਿਹੜੇ ਕਿ ਇਹਨਾਂ ਦੇ ਗੁਰੂ ਆਪਾਂ ਕਹਿ ਸਕਦੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਇਹ ਸੀਐਮ ਬਣੇ ਨੇ। ਉਹਨਾਂ ਨੇ ਅੰਨਾ ਹਜ਼ਾਰੇ ਦਾ ਨਾਮ ਲੈ ਕੇ ਇਹ ਪਾਰਟੀ ਬਣਾਈ ਤੇ ਇੰਨੀ ਜਿੱਤ ਪ੍ਰਾਪਤ ਕੀਤੀ। ਉਹਨਾਂ ਨੇ ਵੀ ਕਿਹਾ ਕਿ ਮੈਂ ਇਹ ਚੀਜ਼ ਦੇ ਬਿਲਕੁਲ ਐਂਟੀ ਹਾਂ, ਇਹਨਾਂ ਨੇ ਗਲਤ ਕੰਮ ਕੀਤਾ। ਮੈਂ ਪਹਿਲਾਂ ਵੀ ਲੈਟਰ ਕੱਢ ਕੇ ਦੱਸ ਚੁੱਕਿਆ ਕਿ ਨੀਤੀ ਸਹੀ ਨਹੀਂ ਹੈਗੀ। ਜੇ ਉਹਨਾਂ ਦੇ ਗੁਰੂ ਵੀ ਇਹ ਗੱਲ ਕਹਿ ਰਹੇ ਨੇ ਤਾਂ ਫਿਰ ਸਾਨੂੰ ਵੀ ਮੰਨ ਲੈਣਾ ਚਾਹੀਦਾ ਕਿ ਇਹਦੇ ਵਿੱਚ ਬਹੁਤ ਵੱਡਾ ਭ੍ਰਿਸ਼ਟਾਚਾਰ ਹੋਇਆ, ਬਹੁਤ ਪੈਸਾ ਇਹਨਾਂ ਨੇ ਇਕੱਠਾ ਕੀਤਾ। ਇਹ ਪੈਸਾ ਸਾਡੇ ਲੋਕਾਂ ਦਾ, ਅਸੀਂ ਲੋਕਾਂ ਨੇ ਟੈਕਸ ਦਿੱਤਾ ਤਾਂ ਇੰਨਾ ਪੈਸਾ ਇਕੱਠਾ ਹੋਇਆ ਤੇ ਇਹਨਾਂ ਨੇ ਉਹ ਦੂਜੀਆਂ ਸਟੇਟਾਂ ਦੇ ਵਿੱਚ ਜਦੋਂ ਚੋਣਾਂ ਲੜਨੀਆਂ ਨੇ, ਚਾਹੇ ਉਹ ਗੋਆ ਵਾ, ਕਰੋੜਾਂ ਰੁਪਏ ਇੱਥੋਂ ਖਰਚ ਕਰ ਦਿੱਤਾ ਰੁਪਈਆ ਲਿਜਾ ਕੇ। ਉਹ ਰੁਪਈਆ ਆਇਆ ਕਿੱਥੋਂ? ਉਹ ਸਾਰਾ ਰੁਪਈਆ ਜਿਹੜਾ ਵਾ ਇਦਾਂ ਹੀ ਦੋ ਨੰਬਰ ਦਾ ਇਕੱਠਾ ਕੀਤਾ ਤੇ ਖਰਚ ਕਰ ਦਿੱਤਾ।
ਪਰ ਆਮ ਆਦਮੀ ਪਾਰਟੀ ਤਾਂ ਹਮੇਸ਼ਾ ਹੁੰਗਾਰਾ ਭਰਦੀ ਕਿ ਉਹ ਇਮਾਨਦਾਰ ਪਾਰਟੀ ਹੈ, ਆਮ ਜਨਤਾ ਲਈ ਬਣੀ ਹੋਈ ਪਾਰਟੀ ਹੈ।
ਇਹ ਤਾਂ ਹੁਣ ਕਹਿਣ ਦੀ ਗੱਲ ਹੈ, ਕਿਉਂਕਿ ਇਹ ਹੁਣ ਸਭ ਲੋਕਾਂ ਨੂੰ ਪਤਾ ਲੱਗ ਗਿਆ, ਆਮ ਪਾਰਟੀ ਜਿਹੜੀ ਹੈ ਇਮਾਨਦਾਰ ਪਾਰਟੀ ਨਹੀਂ ਹੈ। ਅਸੀਂ ਪੰਜਾਬ ਦੇ ਵਿੱਚ ਵੀ ਦੇਖਿਆ, ਜਦੋਂ ਤੇ ਪੰਜਾਬ ਵਿੱਚ ਆਮ ਪਾਰਟੀ ਸਰਕਾਰ ਬਣੀ ਹੈ ਤਾਂ ਪੰਜਾਬ ਦਾ ਬਹੁਤ ਮਾੜਾ ਹਾਲ ਹੋ ਚੁੱਕਿਆ। ਵੱਡੇ ਵੱਡੇ ਬੋਰਡ ਲੱਗੇ ਨੇ ਵੀ 300 ਬੰਦੇ ਜਿਹੜੇ ਹੈ ਭ੍ਰਿਸ਼ਟਾਚਾਰੀ, ਉਹ ਜੇਲ੍ਹ 'ਚ ਭੇਜਤੇ। ਅੱਜ ਪੰਜਾਬ ਦੇ ਲੋਕਾਂ ਨੂੰ ਪੁੱਛੋ ਕਿ ਭ੍ਰਿਸ਼ਟਾਚਾਰ ਕਿੱਥੇ ਪਹੁੰਚ ਚੁੱਕਿਆ। ਜਿਹੜਾ ਅੱਗੇ ਕੰਮ 10-20 ਹਜ਼ਾਰ 'ਚ ਹੁੰਦਾ ਸੀ, ਉਹ ਲੱਖ 2 ਲੱਖ ਵਿੱਚ ਹੁੰਦਾ। ਬਿਨਾਂ ਪੈਸਿਆਂ ਤੋਂ ਕੋਈ ਤੁਹਾਡਾ ਕੰਮ ਨਹੀਂ ਹੋਣਾ। ਸ਼ਰੇਆਮ ਪੈਸੇ ਲੈ ਰਹੇ ਨੇ।
ਕੀ ਭਗਵੰਤ ਮਾਨ ਜੀ ਨੂੰ ਪਤਾ ਨਹੀਂ? ਉਹਨਾਂ ਨੂੰ ਪਤਾ ਸਭ ਕੁਝ, ਕਿਉਂਕਿ ਇਹ ਸਾਰੇ ਬੰਦੇ ਅਟੈਚ ਨੇ ਇੱਕ ਦੂਜੇ ਨਾਲ। ਐਦਾਂ ਨਹੀਂ ਹੋ ਸਕਦਾ ਕਿ ਸਰਕਾਰ ਨੂੰ ਪਤਾ ਨਾ ਹੋਵੇ ਕਿ ਭ੍ਰਿਸ਼ਟਾਚਾਰ ਇੰਨਾ ਵੱਧ ਚੁੱਕਿਆ। ਜਿਹੜੇ ਕੰਮ ਭਗਵੰਤ ਮਾਨ ਜੀ ਉਸ ਟਾਈਮ ਦੂਜੀ ਪਾਰਟੀ ਨੂੰ ਕਹਿੰਦੇ ਸੀਗੇ ਵੀ ਦੇਖੋ ਕਿੰਨੀ ਐਡ ਕਰਦੇ ਨੇ, ਕਿੰਨੇ ਬੋਰਡ ਲਾਏ ਹੋਏ ਨੇ, ਕਿੰਨੇ ਇਹਨਾਂ ਨੇ ਆਪਣੇ ਨਾਲ ਸਿਕਿਉਰਟੀਆਂ ਰੱਖੀਆਂ ਹੋਈਆਂ ਨੇ, ਕਿੱਦਾਂ ਇਹ ਜਹਾਜ਼ ਯੂਜ਼ ਕਰਦੇ ਨੇ, ਕਿੱਦਾਂ ਹੈਲੀਕਾਪਟਰ 'ਚ ਬੈਠਦੇ ਨੇ, ਇਹਨਾਂ ਨੇ ਉਹ ਜਿਹੜਾ ਕੰਮ ਹੈ ਅੱਗੇ ਨਾਲੋਂ 5-10 ਗੁਣਾ ਵਧਾਤਾ। ਸਰ, ਲੋਕਾਂ ਨੂੰ ਪਤਾ ਨਹੀਂ ਇਹਨੇ ਕਿਹਾ ਕੀ ਸੀ ਤੇ ਕਰ ਕੀ ਰਹੇ ਨੇ। ਇਸ ਕਰਕੇ ਅੱਜ ਪੰਜਾਬ ਦੇ ਹਾਲਾਤ ਵੀ ਬਹੁਤ ਮਾੜੇ ਹੋ ਚੁੱਕੇ ਨੇ। ਚਾਹੇ ਉਹ ਭ੍ਰਿਸ਼ਟਾਚਾਰ ਹੈ, ਚਾਹੇ ਉਹ ਨਸ਼ੇ ਦੀ ਗੱਲ ਕਰਦੇ ਆ, ਉਹ ਕਹਿੰਦੇ ਜੀ ਨਸ਼ਾ ਖਤਮ ਕਰ ਦਾਂਗੇ, ਸਾਨੂੰ 1 ਮਹੀਨਾ ਦਿਓ, 2 ਮਹੀਨੇ ਦਿਓ। 2-2.5 ਸਾਲ ਹੋ ਚੁੱਕੇ ਨੇ, ਨਸ਼ਾ ਅੱਗੇ ਨਾਲੋਂ ਬਹੁਤ ਜ਼ਿਆਦਾ ਵਧਿਆ। ਪੰਜਾਬ ਦੇ ਵਿੱਚ ਵਪਾਰ ਘਟਿਆ, ਬਹੁਤ ਮਾੜੇ ਹਾਲਾਤ ਨੇ। ਇਸ ਕਰਕੇ ਜਿਹੜੀ ਇਮਾਨਦਾਰੀ ਵਾਲੀ ਗੱਲ ਤਾਂ ਖਤਮ ਹੋ ਚੁੱਕੀ ਹੈ। ਇਹ ਲੋਕ ਪਹਿਲਾਂ ਅਸੀਂ ਮੰਨਦੇ ਸੀ ਕਿ ਇਮਾਨਦਾਰ ਹੋਣਗੇ ਸ਼ਾਇਦ, ਤਾਂ ਹੀ 92 ਸੀਟਾਂ ਜਿੱਤੇ ਨੇ ਪੰਜਾਬ ਦੇ ਵਿੱਚੋਂ, ਦਿੱਲੀ ਵਿੱਚ ਵੀ ਤਾਂ ਹੀ ਜਿੱਤ ਰਹੇ ਨੇ। ਲੋਕਾਂ ਨੂੰ ਉਮੀਦ ਸੀ ਕਿ ਵਧੀਆ ਬੰਦੇ ਨੇ, ਸ਼ਾਇਦ ਵਧੀਆ ਕੰਮ ਕਰਨਗੇ, ਪਰ ਉਸ ਤੋਂ ਉਲਟ ਹਾਲਾਤ ਬਹੁਤ ਮਾੜੇ ਹੋ ਚੁੱਕੇ ਹੈ।
ਜਦੋਂ ਕਿਸੇ ਪਾਰਟੀ ਦਾ ਸੁਪਰੀਮੋ ਹੀ ਇਦਾਂ ਦੇ ਘੁਟਾਲਿਆਂ ਦੇ ਵਿੱਚ ਅੰਦਰ ਚਲੇ ਜੇ, ਉਸ ਤੋਂ ਬਾਅਦ ਜਿਹੜੀ ਭਾਰਤ ਦੇ ਵਿੱਚ ਛਵੀ ਕੀ ਬਣਦੀ ਉਸ ਪਾਰਟੀ ਦੀ ਤੁਹਾਡੇ ਹਿਸਾਬ ਨਾਲ?
ਹੁਣ ਲੋਕਾਂ ਨੂੰ ਪਤਾ ਹੀ ਲੱਗ ਚੁੱਕਿਆ, ਛਵੀ ਤਾਂ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ। ਜੇ ਅੱਜ ਪੰਜਾਬ 'ਚ ਵੀ ਚੋਣਾਂ ਕਰਾਉਣਗੇ, ਤੁਹਾਡੇ 92 ਸੀਟਾਂ ਦੀ ਗੱਲ ਕਰਦੇ, 20 ਨਹੀਂ ਆਉਣੀਆਂ। ਰੀਜਨ ਕੀ ਹੈ? ਅੱਜ ਕੌਂਸਲ ਦੀਆਂ ਵੋਟਾਂ ਕਿਉਂ ਨਹੀਂ ਪੈ ਰਹੀਆਂ? ਤਾਂ ਹੀ ਕੌਂਸਲ ਦੀਆਂ ਵੋਟਾਂ ਲੇਟ ਕਰਦੇ ਜਾ ਰਹੇ ਨੇ। ਉਹਨਾਂ ਨੂੰ ਪਤਾ ਸਾਨੂੰ ਲੋਕਾਂ ਨੇ ਸਾਨੂੰ ਚੁਣਨਾ ਨਹੀਂ ਹੈਗਾ, ਸ਼ਾਇਦ ਲੋਕ ਭੁੱਲ ਜਾਣ, ਥੋੜਾ ਲੇਟ ਕਰਾ ਦਈਏ, ਕਿਉਂਕਿ ਅੱਜ ਲੋਕ ਸਮਝਦਾਰ ਨੇ। ਪੰਜਾਬ ਦੇ ਵਿੱਚ ਜਿਹੜੇ ਅਸੀਂ ਪੰਜਾਬ ਦੇ ਲੋਕ ਹਾਂ, ਉਹ ਸਾਨੂੰ ਸਾਰੀ ਸਮਝ ਆ ਚੁੱਕੀ ਹੈ ਕਿ ਕਿੱਡੇ ਪੰਜਾਬ ਦੇ ਇਹਨਾਂ ਨੇ ਹਾਲਾਤ ਮਾੜੇ ਕਰਤੇ। ਦਿੱਲੀ ਕੇਜਰੀਵਾਲ ਜੀ ਨੇ ਪੰਜਾਬ ਦੇ ਸਿਰ ਤੇ ਕਰੋੜਾਂ ਰੁਪਏ ਇਕੱਠਾ ਕਰਕੇ ਪਤਾ ਨਹੀਂ ਕਿਹੜੇ ਕਿਹੜੇ ਸਟੇਟਾਂ ਦੇ ਵਿੱਚ ਇਹਨਾਂ ਨੇ ਖਰਚ ਕਰ ਦਿੱਤਾ। ਇੱਥੋਂ ਸਾਰਾ ਪੰਜਾਬ ਸਾਡਾ ਖਾਲੀ ਕਰਤਾ ਪੈਸੇ ਲੈ ਜਾ ਕੇ। ਇਸ ਕਰਕੇ ਪੰਜਾਬ ਦੇ ਲੋਕ ਤਾਂ ਇਸ ਟਾਈਮ ਬਹੁਤ ਦੁਖੀ ਹੋ ਚੁੱਕੇ ਨੇ। ਇੱਥੋਂ ਦਾ ਵਪਾਰ ਜ਼ੀਰੋ ਹੋ ਚੁੱਕਿਆ। ਇਹ ਕਹਿੰਦੇ ਸੀ ਕਿ ਅਸੀਂ ਬਾਹਰੋਂ ਲੋਕਾਂ ਨੂੰ ਲਿਆ ਕੇ ਤੇ ਲੋਕਾਂ ਦੇ ਪੈਸੇ ਇਨਵੈਸਟ ਕਰਾਵਾਂਗੇ, ਅਸੀਂ ਇੱਦਾਂ ਕਰਾਂਗੇ। ਇੱਥੇ ਜਿਹੜੇ ਲੋਕ ਵਪਾਰ ਕਰਦੇ ਆ, ਜਿਹੜੇ ਲੋਕ ਬਿਜ਼ਨਸ ਕਰਦੇ ਆ, ਜਿਹੜੇ ਕਰੋੜਾਂ ਰੁਪਇਆ ਪੰਜਾਬ ਸਰਕਾਰ ਨੂੰ ਟੈਕਸ ਦਿੰਦੇ ਆ, ਉਹਨਾਂ ਦੇ ਬਿਜ਼ਨਸ ਖੋਹਣ ਦੀ ਗੱਲ ਕਰ ਰਹੇ ਨੇ, ਉਹਨਾਂ ਦਾ ਵਪਾਰ ਖੋਹਣ ਦੀ ਗੱਲ ਕਰ ਰਹੇ ਨੇ। ਆਹ ਦੇਖੋ ਹੁਣ ਫਾਸਟਵੇ ਕੇਬਲ ਪਟਿਆਲੇ ਵਿੱਚ ਕਿੱਦਾਂ ਉੱਥੋਂ ਦੇ ਮੰਤਰੀ ਨੇ, ਐਮਐਲਏ ਨੇ ਧੱਕਾ ਕੀਤਾ, ਕਿੱਦਾਂ ਲੋਕਾਂ ਦੇ ਉੱਪਰ, ਕੇਬਲ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਸਭ ਲੋਕਾਂ ਨੂੰ ਸਮਝ ਆ ਰਹੀ ਹੈ। ਜਿਹੜੇ ਬੰਦੇ ਲੋਕ ਚੰਗਾ ਵਪਾਰ ਕਰਦੇ ਆ, ਉਹ ਵਪਾਰ ਬੰਦ ਕਰਨ ਦੀ ਗੱਲਾਂ ਕਰ ਰਹੇ ਨੇ। ਉਹ ਕਹਿੰਦੇ ਸਾਨੂੰ ਪੈਸਾ ਦਿਓ, ਤੁਸੀਂ ਆਪਣਾ ਵਪਾਰ ਬੰਦ ਕਰਕੇ ਜਾਓ, ਅਸੀਂ ਕੀ ਲੈਣਾ ਤੁਹਾਡੇ ਵਪਾਰ ਤੋਂ। ਇਹ ਗੱਲਾਂ ਕਰਦੇ ਕਿ ਨਵੇਂ ਵਪਾਰ ਨੂੰ ਪੰਜਾਬ 'ਚ ਲੈ ਕੇ ਆਵਾਂਗੇ। ਵਪਾਰ ਤਾਂ ਖਤਮ ਹੀ ਹੋ ਚੁੱਕਿਆ। ਥਾਂ ਥਾਂ ਤੇ ਦੇਖੋ ਚੈਨੀਆਂ ਖੋਹੀਆਂ ਜਾਂਦੀਆਂ ਨੇ, ਥਾਂ ਥਾਂ ਤੇ ਡਾਕੇ ਪੈ ਰਹੇ ਆ, ਥਾਂ ਥਾਂ ਤੇ ਕੋਈ ਵਪਾਰੀ ਅੱਜ ਦੀ ਡੇਟ ਦੇ ਵਿੱਚ ਆਰਾਮ ਨਾਲ ਘਰ ਸੋ ਨਹੀਂ ਸਕਦਾ, ਪਤਾ ਨਹੀਂ ਕਿਹੜੇ ਆ ਗਏ ਨੇ, ਰਿਵਾਲਵਰ ਰੱਖਣੀ ਹੈ ਤੇ ਪੈਸੇ ਖੋਹ ਲੈਣੇ ਆ। ਹਾਲਾਤ ਬਹੁਤ ਮਾੜੇ ਆ, ਵਪਾਰ ਕਰਨਾ ਬਹੁਤ ਔਖਾ ਹੋ ਗਿਆ। ਇਸ ਕਰਕੇ ਜੇ ਕੇਜਰੀਵਾਲ ਜੀ ਸਾਡੇ ਇਦਾਂ ਦੇ ਨਿਕਲੇ ਨੇ ਤਾਂ ਅਸੀਂ ਮੰਨ ਸਕਦੇ ਕਿ ਪੰਜਾਬ ਦੇ ਵਿੱਚ ਵੀ ਇਹੀ ਹਾਲਾਤ ਬਣਨੇ ਆ। ਅੱਜ ਉਹਨਾਂ ਦਾ ਨੰਬਰ ਹੈ, ਕੱਲ੍ਹ ਨੂੰ ਇਹਨਾਂ ਦਾ ਨੰਬਰ ਆ ਜਾਊਗਾ, ਕਿਉਂਕਿ ਉਹੀ ਨੀਤੀ ਸ਼ਰਾਬ ਦੀ ਪਾਲਿਸੀ ਜਿਹੜੀ ਹੈ ਦਿੱਲੀ ਦੇ ਵਿੱਚ ਹੈ, ਉਹੀ ਪੰਜਾਬ 'ਚ ਲਾਗੂ ਹੋਈ ਹੈ।
ਇੱਥੇ ਵੀ ਉਹੀ ਕੁਝ ਹੀ ਹੋਇਆ ਨਾ।
ਬਿਲਕੁਲ।
ਤੇ ਅੱਜ ਉਹਨਾਂ ਦਾ ਨੰਬਰ ਲੱਗ ਗਿਆ, ਕੱਲ੍ਹ ਇਹਨਾਂ ਦਾ ਨੰਬਰ ਲੱਗਣਾ।
ਬਿਲਕੁਲ।
ਕਿਉਂਕਿ ਜਿਹੜਾ ਕੰਮ ਜਿੱਦਾਂ ਦਾ ਕਰੂਗਾ, ਉਹਨੂੰ ਭਰਨਾ ਪੈਣਾ। ਹਾਲਾਤ ਬਹੁਤ ਮਾੜੇ ਨੇ ਪੰਜਾਬ ਦੇ ਤੇ
ਪਰ ਆਮ ਆਦਮੀ ਪਾਰਟੀ ਤਾਂ ਸਰ ਥਾਂ ਥਾਂ ਤੇ ਪ੍ਰੋਟੈਸਟ ਕਰਦੀ ਫਿਰਦੀ ਹੈ, ਧਰਨੇ ਲਾਉਂਦੀ ਹੈ ਵੀ ਹਾਂ, ਸਾਡੇ ਜਿਹੜੇ ਸੁਪਰੀਮੋ ਹੈ ਬਿਲਕੁਲ ਸਹੀ ਨੇ, ਉਹ ਬੇਕਸੂਰ ਨੇ।
ਜਿਹੜੇ ਲੋਕ ਆਮ ਸਰਕਾਰ ਦੇ ਵਿੱਚ ਨੇ, ਆਮ ਪਾਰਟੀ ਦੇ ਨਾਲ ਜੁੜੇ ਹੋਏ ਨੇ, ਬਹੁਤ ਲੋਕਾਂ ਦਾ ਪਤਾ ਨਹੀਂ ਹੁੰਦਾ, ਹਮਦਰਦੀ ਆਉਂਦੀ, ਉਹਦੇ ਵਿੱਚ ਫੜਿਆ ਗਿਆ, ਇਹ ਵਧੀਆ ਬੰਦਾ ਸੀ, ਉਹ ਨਾਲ ਹੀ ਚੱਲ ਪੈਂਦੇ ਆ। ਸੱਚਾਈ ਜਿਹੜੇ ਲੋਕ ਪੜ੍ਹੇ ਲਿਖੇ ਨੇ, ਸਮਝਦਾਰ ਲੋਕ ਨੂੰ ਸਭ ਨੂੰ ਪਤਾ ਵੀ ਇਹਦੇ ਵਿੱਚ ਬਹੁਤ ਬੜਾ ਘਪਲਾ ਸੀਗਾ, ਉਹ ਠੀਕ ਫੜਿਆ ਗਿਆ। ਕਿਉਂਕਿ ਹੁਣ ਨਾਮ ਲੈਂਦੇ ਨੇ ਜੀ ਉਹ ਮੋਦੀ, ਭਾਰਤੀ ਜਨਤਾ ਪਾਰਟੀ, ਮਤਲਬ ਈਡੀ, ਇਹ ਕਹਿਣ ਦੀਆਂ ਗੱਲਾਂ ਹੁੰਦੀਆਂ। ਜਦੋਂ ਕਾਂਗਰਸ ਸਰਕਾਰ ਸੀ, ਕਾਂਗਰਸ ਸਰਕਾਰ ਕੋਈ ਇੱਦਾਂ ਦੀ ਕਰਦੀ, ਉਹ ਲੋਕ ਕਹਿੰਦੇ ਸੀ ਈਡੀ ਕਾਂਗਰਸ ਦੀ ਹੈ। ਇਹ ਤਾਂ ਚੱਲਦੀ ਹੈ। ਜੇ ਅੱਜ ਭਾਰਤੀ ਜਨਤਾ ਪਾਰਟੀ ਕੰਮ ਕੀਤਾ ਤਾਂ ਉਹਦੇ ਵਿੱਚ ਮੈਂ ਨਹੀਂ ਸਮਝਦਾ ਕਿ ਕੋਈ ਸਰਕਾਰ ਦਾ ਹੱਥ ਹੋਊਗਾ। ਇਹਦੇ ਵਿੱਚ ਈਡੀ ਨੇ ਇਹਨਾਂ ਨੂੰ ਕਾਫੀ ਵਾਰ ਨੋਟਿਸ ਦਿੱਤਾ, ਸੰਮਨ ਭੇਜੇ, ਪੇਸ਼ ਹੋ ਜਾਂਦੇ, ਪੇਸ਼ ਨਹੀਂ ਹੋ ਕੇ ਉਹਨੂੰ ਪਤਾ ਸੀ ਕਿ ਮੈਂ ਫਸ ਜਾਣਾ।
ਜੀ, ਕੀ ਇਹ ਬਿਲਕੁਲ ਸੋਚੀ ਸਮਝੀ ਸਾਜ਼ਿਸ਼ ਕਹਿ ਸਕਦੇ ਹਾਂ ਅਸੀਂ ਵੀ ਬਿਲਕੁਲ ਲੋਕ ਸਭਾ ਚੋਣਾਂ ਦੇ ਬਿਲਕੁਲ ਆਮਦ ਜਿਹੜੀ ਹੋ ਚੁੱਕੀ ਹੈ, ਉਹਦੇ ਨੇੜੇ ਤੇੜੇ ਬਿਲਕੁਲ ਇਹ ਜਿਹੜਾ ਪ੍ਰੋਪਗੈਂਡਾ ਔਰ ਰਚਿਆ ਗਿਆ ਹੈ, ਬਿਲਕੁਲ ਉਸ ਮੌਕੇ ਤੇ ਹੀ ਗ੍ਰਿਫਤਾਰੀ ਦਿੱਤੀ ਗਈ ਹੈ?
ਨਹੀਂ ਨਹੀਂ, ਇਹ ਜੇ ਜਿਹੜਾ ਪ੍ਰੋਪਗੈਂਡਾ ਰਚਿਆ ਗਿਆ ਜਾਂ ਜੋ ਵੀ ਕੰਮ ਹੋਇਆ, ਇਹਦੇ ਵਿੱਚ ਮੈਨੂੰ ਇਹ ਲੱਗਦਾ ਇਹਦੇ ਵਿੱਚ ਈਡੀ ਦਾ ਜਾਂ ਸਰਕਾਰ ਦਾ ਹੱਥ ਨਹੀਂ ਹੈਗਾ, ਇਹ 'ਚ ਕੇਜਰੀਵਾਲ ਦਾ ਹੱਥ ਹੈ। ਜੇ ਕੇਜਰੀਵਾਲ ਪਹਿਲਾਂ ਪੇਸ਼ ਹੋ ਜਾਂਦਾ, 2 ਸਾਲ ਪਹਿਲਾਂ ਪੇਸ਼ ਹੋ ਜਾਂਦਾ, ਸਾਲ ਪਹਿਲਾਂ ਪੇਸ਼ ਹੋ ਜਾਂਦਾ, ਤਾਂ ਉਸ ਟਾਈਮ ਵੀ ਫੜਿਆ ਜਾਣਾ ਸੀ। ਇਹਨੇ ਜਾਣਬੁੱਝ ਕੇ ਨਾਲ ਲੇਟ ਕੀਤਾ ਤਾਂ ਕਿ ਵੋਟਾਂ ਦੇ ਵੇਲੇ ਮੈਂ ਅੰਦਰ ਜਾਵਾਂ ਤੇ ਫਿਰ ਉਸ ਟਾਈਮ ਮੈਂ ਲੋਕਾਂ ਦੀ ਸਹਿਮਤੀ ਲਵਾਂ ਤੇ ਲੋਕਾਂ ਦੇ ਵਿੱਚ ਹਮਦਰਦੀ ਲਵਾਂ ਤੇ ਮੈਨੂੰ ਫਾਇਦਾ ਮਿਲ ਜੇ।
ਬਿਲਕੁਲ।
ਇਹਦੇ ਵਿੱਚ ਕੇਜਰੀਵਾਲ ਦਾ ਹੱਥ ਹੈ।
ਕੀ ਲੱਗਦਾ ਕਿ ਕੇਜਰੀਵਾਲ ਨੂੰ ਹੁਣ ਨੈਤਿਕਤਾ ਦੇ ਆਧਾਰ ਤੇ ਇਸਤੀਫਾ ਦੇ ਦੇਣਾ ਚਾਹੀਦਾ ਜਾਂ ਜੇਲ੍ਹ ਦੇ ਵਿੱਚੋਂ ਹੀ ਸਰਕਾਰਾਂ ਫਿਰ ਹੁਣ ਚੱਲਣਗੀਆਂ?
ਕੇਜਰੀਵਾਲ ਨੂੰ ਵੈਸੇ ਤਾਂ ਅੱਜ ਤੱਕ ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਸੀਐਮ ਤੇ ਕੋਈ ਪਰਚਾ ਹੋਇਆ ਜਾਂ ਕੋਈ ਵੀ ਘਪਲੇ 'ਚ ਆਏ ਨੇ, ਉਹਨਾਂ ਨੇ ਰਿਜ਼ਾਈਨ ਦਿੱਤਾ। ਇਹ ਪਹਿਲਾ ਬੰਦਾ ਜਿਹੜਾ ਕਹਿੰਦਾ ਮੈਂ ਜੇਲ੍ਹ 'ਚ ਬੈਠ ਕੇ ਦਿੱਲੀ ਨੂੰ ਚਲਾਵਾਂਗਾ, ਪਰ ਹੈ ਮੁਸ਼ਕਲ, ਚਲਾਉਣੀ ਵੀ ਨਹੀਂ ਚਾਹੀਦੀ। ਉਹਨੂੰ ਨੈਤਿਕਤਾ ਦੇ ਤੌਰ ਤੇ ਰਿਜ਼ਾਈਨ ਦੇਣਾ ਚਾਹੀਦਾ, ਕਿਉਂਕਿ ਜੇ ਇੱਕ ਚੀਜ਼ ਈਡੀ ਨੇ ਫੜ ਹੀ ਲਿਆ ਤਾਂ ਉਹਨੂੰ ਸਾਬਤ ਕਰਕੇ ਦਿਖਾਵੇ ਕਿ ਨਹੀਂ, ਮੈਂ ਗਲਤ ਹਾਂ, ਫਿਰ ਦੁਬਾਰੇ ਫਿਰ ਆ ਜਾਵੇ। ਇੱਕ ਵਾਰ ਤਾਂ ਉਹਨੂੰ ਰਿਜ਼ਾਈਨ ਦੇਣਾ ਚਾਹੀਦਾ।
ਲੋਕ ਸਭਾ ਚੋਣਾਂ ਜਿਵੇਂ ਸਿਰ ਤੇ ਨੇ ਤੇ ਉਸ ਦੌਰਾਨ ਤੁਸੀਂ ਕਿਵੇਂ ਦੇਖਦੇ ਹੋ, ਪੰਜਾਬ ਦਾ ਹਾਲਾਤ ਕਿੱਦਾਂ ਦੇ ਦੇਖਦੇ ਹੋ?
ਪੰਜਾਬ ਦੇ ਹਾਲਾਤ ਵੀ ਆਪ ਪਾਰਟੀ ਹੈ ਤੇ ਉਹਦੇ ਨਾਲ ਬੜਾ ਅਸਰ ਪੈਣਾ ਲੋਕਾਂ ਨੂੰ, ਕਿਉਂਕਿ ਜੇ ਪੰਜਾਬ ਬਚਾਉਣਾ ਅੱਜ ਦੀ ਡੇਟ ਦੇ ਵਿੱਚ ਤਾਂ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਗੱਠਜੋੜ ਹੋਣਾ ਬਹੁਤ ਜ਼ਰੂਰੀ ਹੈ। ਜੇ ਬਾਕੀ ਭਾਰਤੀ ਜਾਖੜ ਸਾਹਿਬ ਨੂੰ ਜਿਹੜੇ ਪ੍ਰਧਾਨ ਨੇ ਭਾਰਤੀ ਜਨਤਾ ਪਾਰਟੀ ਦੇ ਤੇ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਜੀ ਨੇ ਜਾਂ ਮੋਦੀ ਜੀ ਨੇ ਜਾਂ ਅਮਿਤ ਸ਼ਾਹ ਜੀ ਨੇ, ਜੇਕਰ ਬਾਕੀ ਸਾਰੇ ਲੋਕਾਂ ਦੇ ਵਿੱਚ ਪੰਜਾਬ ਲਈ ਹਮਦਰਦੀ ਹੈ, ਜੋ ਚਾਹੁੰਦੇ ਕਿ ਅਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ, ਪੰਜਾਬ ਦੇ ਵਪਾਰ ਨੂੰ ਬਚਾਉਣਾ ਚਾਹੁੰਦੇ ਹਾਂ, ਪੰਜਾਬ ਦੇ ਕਿਸਾਨ ਨੂੰ ਬਚਾਉਣਾ ਚਾਹੁੰਦੇ ਹਾਂ, ਪੰਜਾਬ ਦੇ ਮਜ਼ਦੂਰ ਨੂੰ ਬਚਾਉਣਾ ਚਾਹੁੰਦੇ ਹਾਂ, ਤਾਂ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਦੋਨਾਂ ਨੂੰ ਗੱਠਜੋੜ ਕਰ ਲੈਣਾ ਚਾਹੀਦਾ।
ਗੱਠਜੋੜ ਕਰਕੇ ਪੰਜਾਬ ਦੇ ਵਿੱਚ ਆਪਣੀ ਪਾਰਟੀ ਲੈ ਕੇ ਆਉਣੀ ਚਾਹੀਦੀ ਹੈ, ਆਪਣਾ ਰਾਜ ਕਰਨਾ ਚਾਹੀਦਾ, ਤਾਂ ਹੀ ਪੰਜਾਬ ਬਚ ਸਕਦਾ।
ਸੋ ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਸਟੂਡੀਓ ਦੇ ਵਿੱਚ ਆਏ, ਗੱਲਾਂ ਬਾਤਾਂ ਕੀਤੀਆਂ ਸਾਡੇ ਨਾਲ। ਸੋ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਸੀ ਵਿਨੋਦ ਜੈਨ ਜੀ, ਤੇ ਜਿਨ੍ਹਾਂ ਨੇ ਪੰਜਾਬ ਦੇ ਜੋ ਵਿਗੜਦੇ ਹੋਏ ਹਾਲਾਤਾਂ ਤੇ ਗੱਲਬਾਤ ਕੀਤੀ ਹੈ। ਸੋ ਨਵੇਂ ਅਪਡੇਟ ਨਾਲ ਅਸੀਂ ਫੇਰ ਹਾਜ਼ਰ ਹੋਵਾਂਗੇ, ਕਿਉਂਕਿ ਇਹ ਮੁੱਦਾ ਜਿਹੜਾ ਚੱਲਦਾ ਹੀ ਰਹੇਗਾ, ਕਿਹਦੀ ਬਣੇਗੀ ਸਰਕਾਰ ਤੇ ਕਿਹਦੀ ਹੋਵੇਗੀ ਹਾਰ। ਇਸੇ ਟੌਪਿਕ ਤੇ ਅਸੀਂ ਫੇਰ ਹਾਜ਼ਰ ਹੋਵਾਂਗੇ। ਬਣੇ ਰਹੋ City Home News ਨਾਲ।
ਧੰਨਵਾਦ ਜੀ।